राधे राधे। लड़की की शादी का गीत सुहाग। ਤੇਰੇ ਵੇਹੜੇ ਦਾ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ, ਤੇਰੇ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ, ਤੇਰੇ ਵੇਹੜੇ ਦਾ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ।
ਵੇਹੜੇ ਦਾ
ਸਾਡਾ ਕਰੀ ਨਾ ਗੁਮਾਨ ਬਾਬਲਾ ਧੀਆਂ ਪਰਦੇਸਣਾ, ਸਾਡਾ ਕਰੀ ਨਾ ਗੁਮਾਨ ਬਾਬਲਾ ਧੀਆਂ ਪਰਦੇਸਣਾ। ਤੇਰੇ ਵੇਹੜੇ ਦਾ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ, ਤੇਰੇ ਵੇਹੜੇ ਦਾ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ। ਆਲੇ ਦੇ ਵਿੱਚ ਗੁੱਡੀਆਂ ਰੱਖੀਆਂ, ਬਾਰੀ ਵਿੱਚ ਪਟੋਲੇ।
ਆਲੇ ਦੇ ਵਿੱਚ ਗੁੱਡੀਆਂ ਰੱਖੀਆਂ, ਬਾਰੀ ਵਿੱਚ ਪਟੋਲੇ।
ਉਹ ਛੱਡ ਕੇ ਤੇਰੀ ਲਾਡੋ ਰਾਣੀ ਜਾ ਬੈਠੀ ਵਿੱਚ ਡੋਲੇ।
ਛੱਡ ਕੇ ਤੇਰੀ
ਲਾਡੋ ਰਾਣੀ ਜਾ ਬੈਠੀ ਵਿੱਚ ਡੋਲੇ। ਰੋਕੇ ਅਸ਼ਰੂ ਨ ਜਾਨ ਬਾਬਲਾ ਪਰਦੇਸਣਾ, ਰੋਕੇ ਅਸ਼ਰੂ ਨ ਜਾਨ ਬਾਬਲਾ ਧੀਆਂ ਪਰਦੇਸਣਾ।
ਧੀਆਂ
ਤੇਰੇ ਮਹਿਲਾਂ ਦਾ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ, ਤੇਰੇ ਮਹਿਲਾਂ ਦਾ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ। ਜੰਮਦੀਆਂ ਧੀਆਂ ਹੋਣ ਪਰਾਈਆਂ, ਕਿਸੇ ਨ ਰਾਜੇ ਰੱਖੀਆਂ।
ਜੰਮਦੀਆਂ ਧੀਆਂ ਹੋਣ ਪਰਾਈਆਂ,
ਕਿਸੇ ਨ ਰਾਜੇ ਰੱਖੀਆਂ। ਜੰਮਦੀਆਂ ਧੀਆਂ ਹੋਣ ਪਰਾਈਆਂ,
ਕਿਸੇ ਨ ਰਾਜੇ ਰੱਖੀਆਂ।
ਜੰਮਦੀਆਂ ਧੀਆਂ ਹੋਣ ਪਰਾਈਆਂ, ਕਿਸੇ ਨ ਰਾਜੇ ਰੱਖੀਆਂ। ਤੋਰਨ ਵੇਲੇ ਉਸ ਅਮੜੀ ਦੀਆਂ ਭਰ ਭਰ ਰੋਂਦੀਆਂ ਅੱਖੀਆਂ। ਤੋਰਨ ਵੇਲੇ ਉਸ ਅਮੜੀ ਦੀਆਂ ਭਰ ਭਰ ਰੋਂਦੀਆਂ ਅੱਖੀਆਂ। ਕਾਹਨੂੰ ਹੋਈਆਂ ਨੇ ਜਵਾਨ ਬਾਬਲਾ ਧੀਆਂ ਪਰਦੇਸਣਾ, ਕਾਹਨੂੰ ਹੋਈਆਂ ਨੇ ਜਵਾਨ ਬਾਬਲਾ ਧੀਆਂ ਪਰਦੇਸਣਾ। ਤੇਰੇ ਮਹਿਲਾਂ ਦਾ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ, ਤੇਰੇ ਮਹਿਲਾਂ ਦਾ ਸ਼ਿੰਗਾਰ ਬਾਬਲਾ ਧੀਆਂ ਪਰਦੇਸਣਾ। ਜਿਸ ਅਮੜੀ ਨੇ ਦੇ ਦੇ ਲੋਰੀਆਂ ਲੱਖਾਂ ਲਾਡ ਲਡਾਏ। ਜਿਸ ਅਮੜੀ ਨੇ ਦੇ ਦੇ ਲੋਰੀਆਂ ਲੱਖਾਂ ਲਾਡ ਲਡਾਏ। ਹਾਏ ਓ ਮੇਰੇ ਡਾਢੇ ਰੱਬ, ਵਿਛੜਨ ਦੇ ਦਿਨ ਆਏ। ਹਾਏ ਓ ਮੇਰੇ ਡਾਢੇ ਰੱਬਾ, ਵਿਛੜਨ ਦੇ ਦਿਨ ਆਏ। ਕਾਹਨੂੰ ਹੋਈਆਂ ਨੇ ਜਵਾਨ ਬਾਬਲਾ, ਧੀਆਂ ਪਰਦੇਸਣਾ।
ਬਾਬਲਾ
ਕਾਹਨੂੰ ਹੋਈਆਂ ਨੇ ਜਵਾਨ ਬਾਬਲਾ, ਧੀਆਂ ਪਰਦੇਸਣਾ। ਤੇਰੇ ਮਹਿਲਾਂ ਦਾ ਸ਼ਿੰਗਾਰ ਬਾਬਲਾ,
ਧੀਆਂ
ਪਰਦੇਸਣਾ। ਤੇਰੇ
ਮਹਿਲਾਂ ਦਾ ਸ਼ਿੰਗਾਰ ਬਾਬਲਾ, ਧੀਆਂ
ਪਰਦੇਸਣਾ। ਬਾਬਲ ਧਰਮੀ ਰੋਜ਼ ਸਵੇਰੇ ਦਾਨ ਗਊਆਂ ਦੇ ਕਰ। ਬਾਬਲ ਧਰਮੀ ਰੋਜ਼ ਸਵੇਰੇ ਦਾਨ ਗਊਆਂ ਦੇ ਕਰਦਾ। ਬਾਬਲ ਧਰਮੀ ਰੋਜ਼ ਸਵੇਰੇ ਦਾਨ ਗਊਆਂ ਦੇ ਕਰਦਾ। ਬਾਬਲ ਧਰਮੀ
ਰੋਜ਼ ਸਵੇਰੇ ਦਾਨ ਗਊਆਂ ਦਾ ਕਰਦਾ।
ਧੀਆਂ ਤੋਰਨ ਵੇਲੇ ਬਾਵਾ ਲੰਬੇ ਹੋ ਕੇ ਭਰਦਾ।
ਧੀਆਂ ਤੋਰਨ ਵੇਲੇ ਬਾਬੇ
ਲੰਬੇ ਹੋ ਕੇ ਭਰਦਾ। ਔਖਾ ਬੇਟੀਆਂ ਦਾ ਦਾਨ ਬਾਬਲਾ, ਧੀਆਂ ਪਰਦੇਸਣਾ। ਔਖਾ ਬੇਟੀਆਂ ਦਾ ਦਾਨ ਬਾਬਲਾ, ਧੀਆਂ ਪਰਦੇਸਣਾ। ਤੇਰੇ
ਮਹਿਲਾਂ ਦਾ ਸ਼ਿੰਗਾਰ
ਬਾਬਲਾ, ਧੀਆਂ ਪਰਦੇਸਣਾ। ਤੇਰੇ ਮਹਿਲਾਂ ਨਾ ਸਮਾਨ ਬਾਬਲਾ, ਧੀਆਂ ਪਰਦੇਸਣਾ। ਤੇਰੇ ਮਹਿਲਾਂ ਦਾ ਸ਼ਿੰਗਾਰ ਬਾਬਲਾ, ਧੀਆਂ ਪਰਦੇਸਣਾ। ਤੇਰੇ ਮਹਿਲਾਂ ਦਾ ਸ਼ਿੰਗਾਰ ਬਾਬਲਾ, ਧੀਆਂ ਪਰਦੇਸਣਾ। ਰੋਕੇ ਅਸ਼ਰੂ ਨ ਜਾਣ ਬਾਬਲਾ, ਧੀਆਂ ਪਰਦੇਸਣਾ। ਰੋਕੇ ਅਸ਼ਰੂ ਨ ਜਾਣ ਬਾਬਲਾ, ਧੀਆਂ ਪਰਦੇਸਣਾ।